ਜਿੰਨਾ ਚਿਰ ਇਹ ਪ੍ਰੋਟੈਸਟ ਚੱਲੂਗਾ, ਅਸੀਂ ਇਹਨਾਂ ਨੌਜਵਾਨਾਂ ਦੇ ਨਾਲ ਆ। ਇਹ ਸਾਡੇ ਬੱਚੇ ਨੇ, ਅਸੀਂ ਮਰਦੇ ਦਮ ਤੱਕ ਲੜਦੇ ਰਹਾਂਗੇ। ਜਿੱਤ ਉਹਨਾਂ ਦੀ ਹੁੰਦੀ ਆ ਜਿਹੜੇ ਸੰਘਰਸ਼ ਕਰਦੇ ਨੇ, ਜਿਹੜੇ ਲੜਦੇ ਨੇ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ, ਸਾਡੀ ਹੈ, ਇਹ ਚੰਡੀਗੜ੍ਹ ਵੀ ਸਾਡਾ ਹੈ। ਤੇ ਦਿੱਲੀ ਦੇ ਹੁਕਮਰਾਨੋ, ਕੰਨ ਖੋਲ੍ਹ ਕੇ ਸੁਣ ਲਓ, ਤੁਹਾਡੇ ਨਾਕੇ ਸਾਨੂੰ ਨਹੀਂ ਰੋਕ ਸਕਦੇ। ਇਹ ਪੰਜਾਬ ਦੇ ਅਣਖ ਦੀ ਗੱਲ, ਹੋਂਦ ਦੀ ਗੱਲ ਜਦੋਂ ਆ ਗਈ, ਹੁਣ ਸਾਡੀ ਅਣਖ ਤੇ ਹੋਂਦ ਦੀ ਗੱਲ ਹੈ ਤੇ ਅਸੀਂ ਇਹ ਲੜਾਈ ਜਿੱਤ ਕੇ ਰਹਾਂਗੇ। ਜਿਹੜੇ ਤੁਸੀਂ ਤੁਹਾਡੇ ਗੋਡੇ ਤੁਹਾਨੂੰ ਟੇਕਣੇ ਪੈਣਗੇ ਜਿਵੇਂ ਤੁਸੀਂ ਪਹਿਲਾਂ ਟੇਕੇ ਸੀਗੇ। ਝੂਲਦੇ ਨਿਸਾਰ ਰਹਿਣਾ, ਪੰਥ ਮਹਾਰਾਜ ਕੇ ਰਾਜ ਕਰੇਗਾ, ਰਾਜ ਕਰੇਗਾ। ਇਹ ਖਾਲਸਾ ਪੰਥ ਹਮੇਸ਼ਾ ਰਾਜ ਕਰੇਗਾ। ਇਹ ਸਾਡੀ ਧਰਤੀ ਹੈ, ਚੰਡੀਗੜ੍ਹ ਸਾਡਾ ਹੈ, ਪੰਜਾਬ ਸਾਡਾ ਹੈ ਤੇ ਤੁਸੀਂ ਇੱਥੇ ਸਾਡੇ ਉੱਤੇ ਆਬਰ ਤੇ ਜ਼ਬਰਦਸਤੀ ਤੁਹਾਡੇ ਕਾਨੂੰਨ ਅਸੀਂ ਨਹੀਂ ਲਾਗੂ ਹੋਣ ਦੇਣੇ।